ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਮਸੰਦਾਂ ਦੀਆਂ ਬਹੁਤ ਸ਼ਿਕਾਇਤਾਂ ਪਹੁੰਚੀਆਂ ਕਿ ਸਿੱਖਾਂ ਤੋਂ ਗੁਰੂ ਕੀ ਕਾਰ ਭੇਟ ਸਮੇਂ ਉਹਨਾਂ ਨੂੰ ਬਹੁਤ ਤੰਗ ਕਰਦੇ ਹਨ ਅਤੇ ਕਾਰ ਭੇਟ ਵੀ ਗੁਰੂ ਕੀ ਗੋਲਕ ਵਿੱਚ ਪੂਰੀ ਨਹੀਂ ਪਾਉਂਦੇ। ਗੁਰੂ ਜੀ ਨੇ ਇਹਨਾਂ ਨੂੰ ਸੋਧਣ ਵਾਸਤੇ ਵਿਸਾਖੀ ਦੇ ਮੇਲੇ ਉੱਤੇ ਸਾਰੇ ਮਸੰਦਾਂ ਨੂੰ ਹੁਕਮਨਾਮੇ ਭੇਜ ਦਿੱਤੇ ਕਿ ਸੰਗਤਾਂ ਨੂੰ ਲੈ ਕੇ ਵਿਸਾਖੀ ਤੇ ਅਨੰਦਪੁਰ ਪਹੁੰਚੋ, ਤੇ ਮਸੰਦਾਂ ਨੇ ਆਪਣੇ ਆਪਣੇ ਇਲਾਕਿਆਂ ਤੋਂ ਸਾਰੀ ਕਾਰ ਭੇਟ ਇਕੱਠੀ ਕਰ ਲਈ ਅਤੇ ਫਿਰ ਸਭ ਨੇ ਸਲਾਹ ਕਰਕੇ ਅੱਧੀ ਤੋਂ ਜ਼ਿਆਦਾ ਮਾਇਆ ਆਪੋ ਆਪਣੇ ਘਰੇ ਪਹੁੰਚਾ ਦਿੱਤੀ ਤੇ ਫਿਰ ਸੰਗਤਾਂ ਨੂੰ ਨਾਲ ਲੈ ਕੇ ਗੁਰੂ ਜੀ ਪਾਸ ਪਹੁੰਚ ਗਏ। ਵਿਸਾਖੀ ਵਾਲੇ ਦਿਨ ਗੁਰੂ ਜੀ ਨੇ ਸੰਗਤਾਂ ਨੂੰ ਦਰਸ਼ਨ ਉਪਦੇਸ਼ ਦੇਣ ਵਾਸਤੇ ਦੀਵਾਨ ਲਾਇਆ। ਸਭ ਸੰਗਤਾਂ ਨੇ ਆਪੋ ਆਪਣੀ ਭੇਟਾ ਅਰਪਣ ਕਰਕੇ ਦਰਸ਼ਨ ਕੀਤੇ ਤੇ ਗੁਰੂ ਜੀ ਤੋਂ ਖੁਸ਼ੀਆਂ ਪ੍ਰਾਪਤ ਕੀਤੀਆਂ। ਦੂਸਰੇ ਦਿਨ ਗੁਰੂ ਜੀ ਨੇ ਸਾਰੇ ਮਸੰਦਾਂ ਨੂੰ ਸੱਦ ਕੇ ਆਖਿਆ ਕਿ ਤੁਸੀਂ ਸਾਰੇ ਹੀ ਮੇਰੇ ਹਿਤਕਾਰੀ ਹੋ ਅਤੇ ਮੇਰੀ ਸੰਗਤ ਤੁਹਾਡੀ ਅਨੁਸਾਰੀ ਹੈ। ਕਾਰ ਭੇਟ ਇਸ ਸਮੇਂ ਬਹੁਤ ਥੋੜ੍ਹੀ ਆਈ ਹੈ, ਇਸ ਦਾ ਕੀ ਕਾਰਨ ਹੈ? ਮਸੰਦਾਂ ਨੇ ਉੱਤਰ ਦਿੱਤਾ ਕਿ ਗੁਰੂ ਜੀ, ਜਿਹੜੇ ਧਨਵਾਨ ਸਿੱਖ ਬਹੁਤ ਮਾਇਆ ਦੇਣ ਵਾਲੇ ਹੁੰਦੇ ਸਨ, ਉਹ ਮਰ ਗਏ ਨੇ। ਹੁਣ ਗਰੀਬ ਸਿੱਖ ਰਹਿ ਗਏ ਸਨ, ਉਹਨਾਂ ਉੱਤੇ ਕਿਰਪਾ ਕਰੋ, ਉਹ ਵੀ ਜ਼ਿਆਦਾ ਮਾਇਆ ਭੇਟ ਕਰਨ ਲਈ ਸਮਰੱਥ ਹੋ ਜਾਣਗੇ। ਗੁਰੂ ਜੀ ਨੇ ਕਿਹਾ ਕਿ ਭਾਈ ਮਸੰਦੋ, ਤੁਸੀਂ ਚਤੁਰਾਈ ਨਾ ਕਰੋ, ਜੋ ਤੁਸੀਂ ਪਹਿਲਾਂ ਭੇਟਾ ਨਿਯਤ ਕੀਤੀ ਹੋਈ ਹੈ ਉਸ ਨੂੰ ਪੂਰਾ ਕਰੋ, ਘੱਟ ਨਾ ਕਰੋ। ਸਾਰੇ ਮਸੰਦ ਗੁਰੂ ਜੀ ਪਾਸਿਓਂ ਇਹ ਹੁਕਮ ਸੁਣ ਕੇ ਚਿੱਤ ਵਿੱਚ ਇਸ ਦਾ ਉਪਾਅ ਸੋਚਦੇ ਹੋਏ ਆਪਣੇ ਮੁਖੀਏ ਚੇਤੋ ਮਸੰਦ ਪਾਸ ਚਲੇ ਗਏ। ਚੇਤੋ ਨੂੰ ਸਾਰੀ ਗੱਲ ਦੱਸ ਕੇ ਕਹਿਣ ਲੱਗੇ ਕਿ ਗੁਰੂ ਜੀ ਬੜੇ ਸਖਤ ਹੋ ਗਏ ਸਨ ਅਤੇ ਸਾਨੂੰ ਕਹਿੰਦੇ ਹਨ ਕਿ ਕਾਰ ਭੇਟ ਦੀ ਮਾਇਆ ਪੂਰੀ ਕਰੋ। ਅਸਾਂ ਨੇ ਬਹੁਤ ਸਮਝਾਇਆ ਹੈ, ਪਰ ਉਹ ਕੁਛ ਨਹੀਂ ਸੁਣਦੇ। ਤੂੰ ਹੁਣ ਕੁਛ ਸੋਚ ਕੇ ਸਾਡੀ ਮਦਦ ਕਰ, ਨਹੀਂ ਤਾਂ ਗੱਲ ਵਿਗੜ ਜਾਵੇਗੀ। ਚੇਤੋ ਮਸੰਦ ਨੇ ਗੁਰੂ ਜੀ ਦੀਆਂ ਸਾਰੀਆਂ ਗੱਲਾਂ ਨੂੰ ਬੜੇ ਧਿਆਨ ਨਾਲ ਸੁਣਿਆ ਤੇ ਦੂਸਰੇ ਦਿਨ ਚੇਤੋ ਨੇ ਗੁਰੂ ਜੀ ਨੂੰ ਆਖਿਆ ਕਿ ਸਾਰੇ ਮਸੰਦ ਤੁਹਾਡੇ ਸੇਵਾਦਾਰ ਹਨ, ਇਹਨਾਂ ਨੂੰ ਤੁਹਾਡਾ ਹੀ ਸਹਾਰਾ ਹੈ। ਇਹ ਸੰਗਤਾਂ ਦਾ ਸਾਰਾ ਹੀ ਧਨ ਇਕੱਠਾ ਕਰਕੇ ਤੁਹਾਡੇ ਅੱਗੇ ਰੱਖ ਦਿੰਦੇ ਹਨ। ਗੁਰੂ ਜੀ ਨੇ ਚੇਤੋ ਨੂੰ ਕਿਹਾ ਕਿ ਭਾਈ ਚੇਤੋ, ਤੂੰ ਸਿਆਣਾ ਹੈ। ਇਹ ਮਸੰਦ ਮੈਨੂੰ ਆਖ ਕੇ ਭਰਮਾਉਣਾ ਚਾਹੁੰਦੇ ਹਨ ਕਿ ਸਾਰੇ ਧਨੀ ਸਿੱਖ ਮਰ ਗਏ ਨੇ, ਪਿੱਛੇ ਗਰੀਬ ਸਿੱਖ ਰਹਿ ਗਏ ਨੇ, ਉਹ ਪੂਰੀ ਕਾਰ ਭੇਟ ਨਹੀਂ ਦੇ ਸਕਦੇ। ਇਹਨਾਂ ਦੇ ਇਹ ਖੋਟੇ ਵਾਕ ਮੈਨੂੰ ਚੰਗੇ ਨਹੀਂ ਲੱਗਦੇ। ਇਹਨਾਂ ਨੇ ਸੰਗਤ ਦੇ ਲੋਭ ਦੇ ਨਾਲ ਸੰਗਤ ਦੀ ਨਿੰਦਿਆ ਕਰਕੇ ਪੂਜਾ ਦਾ ਬਹੁਤਾ ਧਨ ਆਪ ਰੱਖ ਲਿਆ ਹੈ ਅਤੇ ਥੋੜ੍ਹਾ ਸਾਡੇ ਪਾਸ ਲਿਆਂਦਾ ਹੈ। ਚੇਤੋ ਕਹਿਣ ਲੱਗਾ, ਇਹ ਸਾਰੇ ਤੁਹਾਡੇ ਆਗਿਆਕਾਰ ਹਨ, ਇਹਨਾਂ ਨੂੰ ਹੁਣ ਮਾਣ ਵਡਿਆਈ ਦਿਓ, ਜਿਸ ਕਰਕੇ ਇਹਨਾਂ ਨੂੰ ਸਾਰੀ ਸੰਗਤ ਮੰਨ ਕੇ ਬਹੁਤਾ ਧਨ ਦੇਵੇ, ਜਿਸ ਕਰਕੇ ਇਹ ਗੁਰੂ ਘਰ ਦੇ ਲੰਗਰ ਦਾ ਖਰਚ ਸੰਭਾਲਣ। ਇਹਨਾਂ ਦਾ ਨਿਰਾਦਰ ਨਾ ਕਰੋ। ਇਹ ਗੱਲ ਸੁਣ ਕੇ ਗੁਰੂ ਜੀ ਨੇ ਚੇਤੋ ਨੂੰ ਆਖਿਆ, ਅਸੀਂ ਤੇਰੀ ਗੱਲ ਸਮਝ ਗਏ ਹਾਂ। ਕਾਰ ਭੇਟਾ ਦੀ ਮਾਇਆ ਚੁਰਾਉਣੀ ਅਤੇ ਝੂਠ ਬੋਲਣਾ, ਇਹ ਦੋਵੇਂ ਦੋਸ਼ ਤੇਰੇ ਵਿੱਚ ਬਹੁਤ ਹਨ। ਤੂੰ ਦੂਜਿਆਂ ਦੇ ਦੋਸ਼ਾਂ ਉੱਤੇ ਪਰਦਾ ਪਾਉਂਦਾ ਹੈ।
ਇਹ ਗੱਲ ਸੁਣ ਕੇ ਚੇਤੋ ਬਹੁਤ ਦੁਖੀ ਹੋਇਆ ਤੇ ਕਹਿਣ ਲੱਗਾ ਕਿ ਬੱਚਿਆਂ ਵਾਲੀ ਮੱਤ ਨਾ ਕਰੋ ਤੇ ਸਾਡੇ ਨਾਲ ਇਹੋ ਜਿਹੀਆਂ ਗੱਲਾਂ ਨਾ ਕਰੋ। ਅਸੀਂ ਮਸੰਦ ਗੁਰੂ ਰਾਮਦਾਸ ਜੀ ਤੋਂ ਲੈ ਕੇ ਮਨ ਭਾਉਂਦੀ ਮਾਇਆ ਸੰਗਤ ਪਾਸਿਓਂ ਲੈਂਦੇ ਹਾਂ ਅਤੇ ਖਰਚਦੇ ਰਹੇ ਹਾਂ। ਤੁਸੀਂ ਜੇ ਧੀਰਜ ਨਾਲ ਵੇਖੋਗੇ ਤੇ ਤੁਸੀਂ ਇਸ ਗੱਲ ਨੂੰ ਸਮਝ ਜਾਵੋਗੇ। ਚੇਤੋ ਦੀ ਇਸ ਗੱਲ ਤੋਂ ਗੁਰੂ ਜੀ ਸਮਝ ਗਏ ਕਿ ਇਹ ਪਿਛਲੇ ਗੁਰੂ ਸਾਹਿਬਾਂ ਦੇ ਵੇਲੇ ਵੀ ਪੂਜਾ ਦੀ ਜ਼ਿਆਦਾ ਮਾਇਆ ਚੁਰਾਉਂਦੇ ਰਹੇ ਨੇ ਅਤੇ ਧਨ ਦੇ ਹੰਕਾਰ ਨਾਲ ਅੰਨ੍ਹੇ ਹੋਏ ਨੇ। ਸੰਗਤ ਨਿਰਦੋਸ਼ ਹੈ। ਇਹ ਖੋਟੀ ਮੱਤ ਵਾਲੇ ਲੋਭੀ ਮੂਰਖ ਹਨ, ਜੋ ਸੰਗਤਾਂ ਨੂੰ ਗੱਲਾਂ ਨਾਲ ਭਰਮਾ ਲੈਂਦੇ ਹਨ। ਇਹ ਵਿਚਾਰ ਕਰਕੇ ਆਪ ਜੀ ਚੁੱਪ ਹੋ ਗਏ ਤੇ ਚੇਤੋ ਨੂੰ ਕੋਈ ਉੱਤਰ ਨਾ ਦਿੱਤਾ। ਗੁਰੂ ਜੀ ਦੇ ਦੋ ਵੇਲੇ ਦੀਵਾਨ ਸਜਦੇ। ਦੋਨੋਂ ਵੇਲੇ ਸੰਗਤਾਂ ਦਰਸ਼ਨ ਕਰਨ ਲਈ ਆਉਂਦੀਆਂ। ਕਾਰ ਭੇਟ ਤੇ ਦਰਸ਼ਨ ਭੇਟ ਦੀ ਬਹੁਤ ਮਾਇਆ ਗੁਰੂ ਜੀ ਦੇ ਹਜ਼ੂਰ ਅਰਪਣ ਹੁੰਦੀ। ਦੇਸ਼ ਵਿਦੇਸ਼ ਦੀਆਂ ਸੰਗਤਾਂ ਆਪਸ ਵਿੱਚ ਗੱਲਾਂ ਕਰਦੇ ਕਿ ਮਸੰਦ ਸਾਨੂੰ ਬਹੁਤ ਤੰਗ ਕਰਦੇ ਨੇ। ਇਹਨਾਂ ਗੱਲਾਂ ਦੀ ਸਰੋਤ ਤੋਂ ਗੁਰੂ ਜੀ ਨੇ ਅਨੁਭਵ ਕਰ ਲਿਆ ਕਿ ਮਸੰਦਾਂ ਤੋਂ ਸੰਗਤ ਬਹੁਤ ਜ਼ਿਆਦਾ ਦੁਖੀ ਏ। ਉਹ ਇਹਨਾਂ ਦੀ ਸ਼ਰਧਾ ਨਾਲ ਦਿੱਤੀ ਹੋਈ ਮਾਇਆ ਨਹੀਂ ਲੈਂਦੇ। ਇਹ ਬਹੁਤ ਝੂਠੇ ਹਨ। ਇਹਨਾਂ ਤੋਂ ਸੰਗਤ ਨੂੰ ਛੁਟਕਾਰਾ ਦਿਵਾਉਣਾ ਚਾਹੀਦਾ ਹੈ। ਅੱਗੇ ਤੋਂ ਸਿੱਖ ਆਪਣੀ ਕਾਰ ਭੇਟ ਆਪੇ ਹੀ ਆਣ ਕੇ ਦਿਆ ਕਰਨ। ਇੱਧਰ ਆਪ ਜੀ ਵਿਚਾਰ ਕਰ ਰਹੇ ਸਨ ਤੇ ਉੱਧਰ ਮਸੰਦ ਆਪਣੀਆਂ ਗੱਲਾਂ ਸੋਚ ਰਹੇ ਸਨ ਤੇ ਉਹ ਸਿੱਖ ਵੀ ਗੁਰੂ ਜੀ ਦੇ ਦਰਸ਼ਨ ਕਰਨ ਆ ਗਿਆ, ਜਿਸ ਤੋਂ ਚੇਤੋ ਕਾਰ ਭੇਟਾ ਲੈਂਦਾ ਹੁੰਦਾ ਸੀ। ਉਸਨੇ ਪਹਿਲਾਂ ਚੇਤੋ ਦੇ ਹੱਥ ਇੱਕ ਹਾਥੀ ਦੰਦ ਦਾ ਸੁੰਦਰ ਚੂੜਾ, ਜਿਸ ਵਿੱਚ ਬਹੁਤ ਕੀਮਤੀ ਹੀਰੇ ਆਦਿਕ ਜੁੜੇ ਹੋਏ ਸਨ, ਮਾਤਾ ਜੀ ਵਾਸਤੇ ਭੇਟ ਕੀਤਾ ਸੀ, ਪਰ ਚੇਤੋ ਨੇ ਚੂੜਾ ਮਾਤਾ ਜੀ ਨੂੰ ਅਰਪਣ ਨਾ ਕਰਨ ਦੀ ਬਜਾਏ ਆਪਣੀ ਪਤਨੀ ਦੇ ਹੱਥ ਹੀ ਪਵਾ ਦਿੱਤਾ ਸੀ। ਜਦ ਇਹ ਸਿੱਖ ਗੁਰੂ ਜੀ ਦੇ ਦਰਸ਼ਨ ਨੂੰ ਆਇਆ ਤੇ ਚੇਤੋ ਨੂੰ ਡਰ ਹੋ ਗਿਆ ਕਿ ਇਹ ਸਿੱਖ ਗੁਰੂ ਜੀ ਨੂੰ ਪੁੱਛ ਹੀ ਨਾ ਲਵੇ ਕਿ ਮੈਂ ਜੋ ਸੁੰਦਰ ਚੂੜਾ ਮਾਤਾ ਜੀ ਵਾਸਤੇ ਚੇਤੋ ਦੇ ਹੱਥ ਭੇਜਿਆ ਸੀ, ਉਹ ਮਿਲ ਗਿਆ ਹੈ ਜਾਂ ਨਹੀਂ। ਜਦ ਗੁਰੂ ਜੀ ਨੂੰ ਪਤਾ ਲੱਗੇਗਾ ਕਿ ਉਹ ਚੂੜਾ ਸਾਡੇ ਕੋਲ ਨਹੀਂ ਪਹੁੰਚਿਆ, ਉਹ ਮੈਨੂੰ ਪੁੱਛਣਗੇ, ਮੇਰੀ ਬੇਈਮਾਨੀ ਸਾਬਤ ਹੋ ਜਾਵੇਗੀ। ਇਸ ਲਈ ਉਸਨੇ ਚੋਬਦਾਰ ਨੂੰ ਆਖਿਆ ਕਿ ਇਹ ਸਿੱਖ ਬੁੱਧੀ ਦਾ ਹੌਲਾ ਹੈ, ਇਸ ਨੂੰ ਅੱਗੇ ਗੁਰੂ ਪਾਸ ਨਾ ਜਾਣ ਦੇਣਾ, ਉਹਨਾਂ ਨੂੰ ਵਿਅਰਥ ਬੋਲ ਕੇ ਤੰਗ ਕਰੇਗਾ। ਚੋਬਦਾਰ ਨੂੰ ਇਹ ਗੱਲ ਸਮਝਾ ਕੇ ਚੇਤੋ ਨਿਸ਼ਚਿਤ ਹੋ ਗਿਆ ਕਿ ਹੁਣ ਮੇਰਾ ਪਤਾ ਨਹੀਂ ਚੱਲੇਗਾ। ਇੱਕ ਦਿਨ ਜਦ ਸੁਭਾਵਕ ਹੀ ਉਹ ਸਿੱਖ ਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਜਾਣ ਲੱਗਾ ਤਾਂ ਉਸ ਨੂੰ ਅੱਗੇ ਜਾਣ ਤੋਂ ਦਰਪਾਲ ਨੇ ਰੋਕ ਦਿੱਤਾ ਤੇ ਕਿਹਾ ਕਿ ਇਹ ਸਮਾਂ ਗੁਰੂ ਜੀ ਨੂੰ ਮਿਲਣ ਦਾ ਨਹੀਂ ਹੈ। ਇਸੇ ਤਰ੍ਹਾਂ ਦੋ ਤਿੰਨ ਦਿਨ ਤੱਕ ਕੋਈ ਨਾ ਕੋਈ ਬਹਾਨਾ ਬਣਾ ਕੇ ਚੋਬਦਾਰ ਨੇ ਸਿੱਖ ਨੂੰ ਅੱਗੇ ਜਾਣ ਨਾ ਦਿੱਤਾ। ਹੋਰ ਸਾਰੇ ਸਿੱਖਾਂ ਨੂੰ ਆਉਂਦੇ ਜਾਂਦੇ ਵੇਖ ਕੇ ਇਹ ਸਿੱਖ ਹੈਰਾਨ ਹੁੰਦਾ ਕਿ ਮੈਨੂੰ ਕਿਸ ਵਜ੍ਹਾ ਕਰਕੇ ਦਰਸ਼ਨ ਕਰਨ ਤੋਂ ਰੋਕਿਆ ਜਾਂਦਾ ਹੈ।
ਸਿੱਖ ਦੀਆਂ ਅਰਦਾਸਾਂ ਤੇ ਅੰਤਰਜਾਮੀ ਸਤਿਗੁਰੂ ਜੀ ਨੂੰ ਪਹੁੰਚ ਗਈਆਂ। ਉਹਨਾਂ ਨੇ ਇੱਕ ਸਿੱਖ ਨੂੰ ਭੇਜ ਕੇ ਆਖਿਆ ਕਿ ਆਤੁਰ ਸਿੱਖ ਨੂੰ ਸਾਡੇ ਪਾਸ ਲਿਆਓ ਤੇ ਆਤੁਰ ਸਿੱਖ ਗੁਰੂ ਜੀ ਦੇ ਦਰਸ਼ਨ ਕਰਕੇ ਬਹੁਤ ਖੁਸ਼ ਹੋਇਆ, ਨਮਸਕਾਰ ਕਰਕੇ ਚਰਨਾਂ ਪਾਸ ਬੈਠ ਗਿਆ। ਗੁਰੂ ਜੀ ਨੇ ਹੱਸ ਕੇ ਪੁੱਛਿਆ ਕਿ ਭਾਈ, ਸਾਡੇ ਵਾਸਤੇ ਕੀ ਭੇਟਾ ਲਿਆਇਆ ਹੈ? ਸਿੱਖ ਨੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਹਜ਼ੂਰ, ਮੈਨੂੰ ਇੱਕ ਬਹੁਮੁੱਲਾ ਚੂੜਾ ਕਿਤੋਂ ਮਿਲਿਆ ਸੀ, ਉਹ ਮੈਂ ਗੁਰੂ ਘਰ ਦਾ ਸ਼ਰਧਾਵਾਨ ਵੇਖ ਕੇ ਚੇਤੋ ਮਸੰਦ ਦੇ ਹੱਥ ਭੇਜ ਦਿੱਤਾ ਤੇ ਹੁਣ ਦਰਸ਼ਨ ਕਰਨ ਵਾਸਤੇ ਹੀ ਹਾਜ਼ਰ ਹੋਇਆ ਹਾਂ। ਗੁਰੂ ਜੀ ਨੇ ਸਿੱਖ ਦੀ ਇਹ ਗੱਲ ਸੁਣ ਕੇ ਉਸੇ ਸਮੇਂ ਚੇਤੋ ਨੂੰ ਸੱਦ ਕੇ ਪੁੱਛਿਆ ਕਿ ਇਸ ਸਿੱਖ ਨੇ ਜੋ ਸਾਡੇ ਵਾਸਤੇ ਚੂੜਾ ਦਿੱਤਾ ਸੀ, ਉਹ ਅਸੀਂ ਵੇਖਿਆ ਨਹੀਂ, ਉਹ ਕਿਸ ਨੂੰ ਦਿੱਤਾ ਹੈ? ਚੇਤੋ ਨੇ ਕਿਹਾ ਕਿ ਇਸ ਨੇ ਕਿਸੇ ਹੋਰ ਮਸੰਦ ਨੂੰ ਚੂੜਾ ਦਿੱਤਾ ਹੋਵੇਗਾ, ਮੈਨੂੰ ਨਹੀਂ ਦਿੱਤਾ, ਇਹ ਭੁੱਲ ਗਿਆ ਹੈ। ਗੁਰੂ ਜੀ ਨੇ ਚੇਤੋ ਨੂੰ ਸਮਝਾਇਆ ਕਿ ਇੱਕ ਵਾਰ ਤੂੰ ਸਿੱਖ ਦੀ ਭਾਵਨਾ ਨੂੰ ਪੂਰਾ ਕਰਨ ਵਾਸਤੇ ਚੂੜਾ ਸਾਨੂੰ ਦੇ ਦੇ, ਦੋ ਤਿੰਨਾਂ ਦਿਨਾਂ ਬਾਅਦ ਤੈਨੂੰ ਤੂੰ ਹੀ ਲੈ ਲਈਂ, ਅਸੀਂ ਨਹੀਂ ਰੱਖਾਂਗੇ। ਅੱਗੋਂ ਚੇਤੋ ਨੇ ਬੜੇ ਕ੍ਰੋਧ ਨਾਲ ਕਿਹਾ ਕਿ ਇਹ ਗੁਰੂ ਮਾਰਿਆ ਝੂਠਾ ਹੈ, ਤੁਸੀਂ ਬਿਨਾਂ ਸੋਚੇ ਸਮਝੇ ਇਸ ਨੂੰ ਸੱਚਾ ਮੰਨ ਲਿਆ ਹੈ, ਸਾਨੂੰ ਝੂਠਾ ਕਰ ਰਹੇ ਹੋ। ਚੇਤੋ ਦਾ ਝੂਠ ਉਖੇੜਨ ਵਾਸਤੇ ਗੁਰੂ ਜੀ ਨੇ ਉਸੇ ਵੇਲੇ ਹੀ ਪੰਜ ਸਿੱਖਾਂ ਨੂੰ ਚੇਤੋ ਦੇ ਘਰ ਭੇਜ ਕੇ ਆਖਿਆ, ਇਸ ਦੇ ਘਰ ਦੇ ਚੁਬਾਰੇ ਵਿੱਚ ਇੱਕ ਤਾਕੀ ਹੈ, ਉਸ ਵਿੱਚ ਇਸ ਨੇ ਇੱਕ ਰੇਸ਼ਮੀ ਕੱਪੜੇ ਵਿੱਚ ਲਪੇਟ ਕੇ ਚੂੜਾ ਰੱਖਿਆ ਹੋਇਆ ਹੈ, ਉਹ ਲੈ ਆਵੋ। ਹੁਕਮ ਅਨੁਸਾਰ ਚੇਤੋ ਦੇ ਚੁਬਾਰੇ ਵਿੱਚੋਂ ਸਿੱਖਾਂ ਨੇ ਚੂੜਾ ਕੱਢ ਕੇ ਲੈ ਆਂਦਾ। ਇਹ ਸੁੰਦਰ ਚੂੜਾ ਵੇਖ ਕੇ ਗੁਰੂ ਜੀ ਉਸ ਸਿੱਖ ਉੱਤੇ ਬਹੁਤ ਪ੍ਰਸੰਨ ਹੋਏ ਤੇ ਚੇਤੋ ਨੂੰ ਪੁੱਛਿਆ ਕਿ ਝੂਠੇ ਪਾਪੀ, ਦੱਸ ਇਹ ਕੀ ਹੈ? ਸਿੱਖ ਝੂਠਾ ਹੈ ਜਾਂ ਤੂੰ ਝੂਠਾ ਹੈ? ਚੇਤੋ ਮਸੰਦ ਸ਼ਰਮਿੰਦਗੀ ਨਾਲ ਮਰਿਆ ਹੋਇਆ ਸਿਰ ਨੀਵਾਂ ਕਰਕੇ ਬੈਠਾ ਰਿਹਾ, ਬੋਲਿਆ ਕੁਛ ਨਾ। ਚੇਤੋ ਨੂੰ ਝੂਠ ਤੇ ਚੋਰੀ ਦਾ ਦੰਡ ਦੇਣ ਵਾਸਤੇ ਗੁਰੂ ਜੀ ਨੇ ਇੱਕ ਕੜਾਹੇ ਵਿੱਚ ਗੁੜ ਤੇ ਪਾਣੀ ਉਬਾਲ ਕੇ ਉਸ ਉੱਪਰ ਭਰ ਭਰ ਕੇ ਕੜਛੇ ਪਵਾਏ, ਇਸ ਨਾਲ ਉਹ ਪਾਪੀ ਤੜਫ ਤੜਫ ਕੇ ਮਰਿਆ। ਇਸ ਨੂੰ ਬੁਰੀ ਹਾਲਤ ਨਾਲ ਮਰਿਆ ਵੇਖ ਕੇ ਦੂਸਰੇ ਮਸੰਦ ਬਹੁਤ ਜ਼ਿਆਦਾ ਡਰ ਗਏ। ਸਤਿਨਾਮ ਸ੍ਰੀ ਵਾਹਿਗੁਰੂ।